ਸਿੱਖ ਧਾਰਮਿਕ ਚਿੰਦੀ ਵਰਤੋਂ ਨੂੰ ਲੈ ਕੇ ਬਾਲੀਵੁੱਡ ਦੀ ਇੱਕ ਹੋਰ ਫਿਲਮ ਵਿਵਾਦਾਂ ਵਿੱਚ ਘਿਰ ਗਈ ਹੈ ਅਦਾਕਾਰ ਟਾਈਗਰ ਸ਼ਾਹਫ ਦੀ ਫਿਲਮ ਫਲਾਈਂਗ ਜੱਟ ਦੇ ਵਿੱਚ ਖੰਡੇ ਦੀ ਵਰਤੋਂ ਤੇ ਐਸਜੀਪੀਸੀ ਨੇ ਇਤਰਾਜ਼ ਜਤਾਇਆ ਹੈ ਕਮੇਟੀ ਨੇ ਸਖਤ ਸ਼ਬਦਾਂ ਵਿੱਚ ਫਿਲਮ ਨਿਰਮਾਤਾ ਨੂੰ ਇਤਰਾਜ਼ਯੋਗ ਸੀਨ ਹਟਾਉਣ ਲਈ ਕਿਹਾ ਹੈ ਕਮੇਟੀ ਦੇ ਮਤੇਬਾਕ ਰਿਲੀਜ਼ ਤੋਂ ਪਹਿਲਾਂ ਐਸਜੀਪੀਸੀ ਮੈਂਬਰ ਫਿਲਮ ਦੇਖਣਗੇ ਐਸਜੀਪੀਸੀ ਨੇ ਸੈਂਸਰ ਬੋਰਡ ਨੂੰ ਇੱਕ ਪੱਤਰ ਲਿਖ ਕੇ ਸਿੱਖ ਨੁਮਾਇੰਦੇ ਦੀ ਨਿਯੁਕਤੀ ਕਰਨ ਦੀ ਮੰਗ ਵੀ ਰੱਖੀ ਹੈ ਉਸਵੇਂ ਜੋ ਦੇਖੇ ਉਸਨੇ ਜਦ ਪਿਕਚਰ ਬਣਾਈ ਉਹ ਹਮਾਰੇ ਲੋਗੋ ਨੇ ਉਸ ਨੂੰ ਕੁਝ ਲੇਖਾ उसको बहुत विस्तारित रूप में हमने एक चिट्ठी लिखी इसमें से ये सीन निकाल दो लेकिन उसने निकाले नहीं है उसने ऐसे ही उसका ट्रेलर शो कर दिया निकालना शुरू कर दिया तो हमें उसका उसके ऊपर सख्त इतराज है और हमने सब कमेटी बनाई है वो देखेगी भी फिल्म को जाके अगर वो रिमूव कर देगा तो जो श्रोमणी कमेटी जो है ਉਸੇ ਅਲਾਉ ਕਰ ਸਕਦੀ ਹੈ ਨਾਗਰ ਸੈਂਸਰ ਬੋਰਡ ਵਿੱਚ ਹਮੇਸ਼ਾ ਮਿਲ ਨਹੀਂ ਕਰਦੇ ਅਸੀਂ ਬਾਰ ਬਾਰ ਲਿਖਾ ਹੈ ਕਿ ਸੈਸ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇੱਕ ਘਟ ਗਿੰਤੀ ਸਿਕ ਪਾਈਚਾਰੇ ਕੀ ਨਮਾਇੰਦਾਂ ਨੇ ਪ੍ਰੈਜ਼ੈਂਟਡ ਕਲਾਸ ਆ ਉਹਨੂੰ ਹਮਾਰਾ ਇੱਕ ਨਮਾਇੰਦਾ ਸੈਂਸਰ ਬੋਰਡ ਵਿੱਚ ਜ਼ਰੂਰ ਲਿਆ ਜਾਣਾ ਚਾਹੀਏ ਇਸ ਤੋਂ ਪਹਿਲਾਂ ਪਿਛਲੇ ਦਿਨੀ ਫਿਲਮ ਡਿਸ਼ੂng ਦੇ ਇੱਕ ਗੀਤ ਵਿੱਚ ਕਿਰਪਾਨ ਦੀ ਵਰਤ ਨੂੰ ਲੈ ਕੇ ਵਿਵਾਦ ਹੋਇਆ ਸੀ ਫਿਲਮ ਦੇ ਇੱਕ ਗੀਤ ਵਿੱਚ ਅਦਾਕਾਰਾ ਜੈਕਲਿਨ ਫਰਨਾਂਡੇਸ ਕਿਰਪਾਨ ਪਹਿਨੇ ਡਾਂਸ ਕਰਦੀ ਨਜ਼ਰ ਆਈ ਸੀ ਹਾਲਾਂਕਿ ਐਸਜੀਪੀਸੀ ਦੇ ਇਤਰਾਜ਼ ਤੋਂ ਬਾਅਦ ਗੀਤ ਵਿੱਚੋਂ ਇਹ ਸੀਨ ਕੱਟ ਦਿੱਤਾ ਗਿਆ ਸੀ